ਚਾਰ ਲਾਵਾਂ ਦੀ ਕਥਾ, ਚਾਰ ਲਾਵਾਂ ਦੀ ਵਿਚਾਰ ਨਹੀਂ ਸੁਣੀ ਵੀ ਇਹਦੇ ਵਿੱਚ ਕੀ ਉਪਦੇਸ਼ ਦਿੱਤਾ ਗਿਆ। ਜ਼ਿਆਦਾਤਰ ਪਰਿਵਾਰ ਵਾਲੇ ਕਾਹਲੇ ਹੁੰਦੇ ਨੇ, ਉਹ ਆਂਹਦੇ ਜੀ ਸਾਡਾ ਤੇ ਪੈਲਸ ਦਾ ਕੰਮ ਰਹਿ ਜਾਣਾ, ਰਿਜ਼ੋਰਟਸ ਦਾ ਕੰਮ ਰਹਿ ਜਾਣਾ, ਫਟਾਫਟ ਲਾਵਾਂ ਕਰੋ ਜੀ। ਲਾਵਾਂ ਨੂੰ ਟਾਈਮ ਲਾਓ, ਕਾਹਲੀ ਨਾ ਹੋਵੇ। ਉਹਨਾਂ ਨੂੰ ਪਤਾ ਹੈ ਵੀ ਇੱਕ ਬੜੀ ਵੱਡੀ ਜ਼ਿੰਦਗੀ ਦਾ ਫੈਸਲਾ ਹੈ, ਇੱਕ ਨਵਾਂ ਟਰਨਿੰਗ ਪੁਆਇੰਟ ਆਉਣਾ ਇੱਥੇ। ਦੋ ਜਿਹੜੇ ਨੇ ਨਾ, ਉਹ ਇੱਕ ਜੋਤ ਹੋਣਗੇ, ਇੱਕ ਜੋਤ ਦੋਏ ਮੂਰਤੀ। ਇਸ ਕਰਕੇ ਲੋਕ ਜਿਹੜੇ ਨੇ ਹੁਣ ਥੋੜ੍ਹਾ ਜਿਹਾ ਸਮਝਦਾਰ ਹੋ ਗਏ, ਕਾਹਲੀ ਨਹੀਂ ਕਰਦੇ। ਤੇ ਬਹੁਤੇ ਤਾਂ ਨੇ ਤੇ ਕਹਿੰਦੇ ਵੀ ਜਲਦੀ ਜਲਦੀ ਬਾਬਾ ਜੀ 10 ਮਿੰਟਾਂ 'ਚ ਲਾਵਾਂ ਕਰੋ ਜੀ। ਸਾਡੀ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਜੀ, ਲਾਵਾਂ ਜਿਹੜੀਆਂ ਨਾ, ਇਹ ਬਹੁਤ ਵੱਡੀ ਅਹਿਮੀਅਤ ਰੱਖਦੀਆਂ। ਵਿਆਹ ਤੁਸੀਂ ਬਹੁਤ ਵੇਖ ਲੋਗੇ, ਵਿਆਹ ਬਹੁਤ ਵੇਖ ਲਾਂਗੇ, ਭੰਗੜੇ ਬਹੁਤ ਵੇਖ ਲਾਂਗੇ, ਖਾ ਪੀ ਵੀ ਬਹੁਤ ਲਵਾਂਗੇ, ਰਿਜ਼ੋਰਟਸ ਵੀ ਬਹੁਤ ਦੇਖ ਲਾਂਗੇ, ਪਰ ਜ਼ਿੰਦਗੀ ਦੇ ਵਿੱਚ ਲਾਵਾਂ ਇੱਕ ਵਾਰੀ ਹੋਣੀਆਂ, ਇਹਨਾਂ ਨੂੰ ਅਹਿਮੀਅਤ ਦੇਣੀ ਚਾਹੀਦੀ। ਗੁਰੂ ਦੇ ਕੋਲ ਆ ਕੇ ਸਿੱਖਿਆ ਨਹੀਂ ਲੈਂਦੇ, ਸੱਚੀ ਸਿੱਖਿਆ, ਤੇ ਫਿਰ ਤੁਸੀਂ ਦੇਖ ਲਓ ਵੀ ਕਿੰਨੇ ਕੁ ਜੋੜੇ ਸੁੱਖ ਪਾ ਰਹੇ ਨੇ। ਮਹੀਨਾ ਕੁ ਵਿਆਹ ਹੁੰਦਾ ਹੈ ਤੇ ਫਿਰ ਕੋਈ ਹੋਰ ਹੀ ਚੱਕਰ ਪੈ ਜਾਂਦਾ ਹੈ, ਕਿਉਂਕਿ ਉਹਨਾਂ ਲੋਕਾਂ ਨੂੰ ਗੁਰੂ ਦੀ ਕਦਰ ਨਹੀਂ ਵੀ ਅਸੀਂ ਗੁਰੂ ਦੇ ਕੋਲ ਆਏ ਹਾਂ, ਗੁਰੂ ਸਾਨੂੰ ਸ਼ਬਦ ਤੇ ਸੁਰਤ ਦਾ ਮਾਰਗ ਦੱਸ ਰਹੇ ਨੇ।